ਦਾ ਟੈਂਪਰੇਚਰ 42 ਕ੍ਰੋਸ ਕਰ ਰਹੇ ਨੇ ਅਰੇ ਜੀ ਦੁਕਾਨਦਾਰੀ ਤੇ ਇੰਨਾ ਕ ਫਰਕ ਪੈ ਗਿਆ ਜੀ ਵੀ ਹੁਣ ਜਿਹੜਾ ਕਸਟਮਰ ਆ ਉਹ ਬਾਜ਼ਾਰ ਤੇ ਨਿਕਲਣ ਤੋਂ ਵੀ ਡਰ ਰਿਹਾ ਆ ਉਹ ਕਿਉਂਕਿ ਗਰਮੀ ਨਾਲ ਹੁਣ ਕਿਸੇ ਨੂੰ ਹੀਟ ਸਟ੍ਰੋਕ ਹੋ ਜਾਂਦਾ ਜੀ ਕਿਸੇ ਨੂੰ ਕੋਈ ਹੋਰ ਦਿੱਕਤ ਆ ਜਾਂਦੀ ਹੈ ਤਾਂ ਕਰਕੇ ਲੋਕ ਹੁਣ ਬਾਜ਼ਾਰ ਵਿੱਚ ਵੀ ਨਹੀਂ ਨਿਕਲਦੇ ਹੈਗੇ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਜੀ ਦੁਕਾਨਦਾਰਾਂ ਦਾ ਬਿਲਕੁਲ ਨੁਕਸਾਨ ਹੈ ਜੀ ਦੁਕਾਨ ਦੇ ਖਰਚੇ ਉੱਥੇ ਨੇ ਦੁਕਾਨ ਸਾਰਾ ਦਿਨ ਖੁੱਲਣੀ ਹੋਏ ਆ ਉਹੀ ਖਰਚੇ ਤੇ ਨੇ ਦੁਕਾਨ ਦੇ ਪਰ ਕਸਟਮਰ ਜੇ ਨਹੀਂ ਆਊਗਾ ਤਾਂ ਬਿਜ਼ਨਸ ਦਾ ਲਾਸ ਹੋਣਾ ਹੀ ਹੋਣਾ ਹੈ ਆਨ ਜਾਣ ਤੋਂ ਜੀ ਵੈਸੇ ਤਾਂ ਜੇ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਘਰੋਂ ਨਿਕਲਦੇ ਆ ਨਹੀਂ ਤਾਂ ਤੁਸੀਂ ਏਸੀ ਗੱਡੀ ਲੈ ਕੇ ਵੀ ਨਿਕਲੋਂਗੇ ਸੇਕ ਤਾਂ ਉਹਦੇ ਵਿੱਚ ਵੀ ਬਹੁਤ ਹੋ ਜਾਂਦਾ ਬਹੁਤ ਜ਼ਿਆਦਾ ਗਰਮੀ ਹੁੰਦੀ ਟੈਂਪਰੇਚਰ ਇੱਕੇ ਤੋਂ ਵੀ ਵਧਿਆ ਹੈ ਬਿਲਕੁਲ ਜੀ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਕਿੰਨੀ ਹਨਾ ਬਾਰਿਸ਼ ਆ ਰਹੀ ਸੀ ਹੋਰ ਆ ਇੱਕਦਮ ਹੁਣ 42 ਡਿਗਰੀ ਟੈਂਪਰੇਚਰ ਤੇ ਅੱਜ 45 ਹੋਣ ਦੇ ਚਾਂਸ ਲੱਗ ਰਹੇ ਨੇ ਜਦ ਕਰਕੇ ਫੀਲ ਤਾਂ ਬਲਕਿ ਇਹ 47-48 ਤੱਕ ਹੋ ਰਿਹਾ ਹੈ ਗਰਮ ਚੱਲ ਰਹੀ ਸਭ ਬਿਲਕੁਲ ਗਰਮ ਹਵਾਵਾਂ ਨੇ ਜੀ ਮੂੰਹ ਤੁੱਕ ਰਿਹਾ ਹੈ ਅੱਖਾਂ ਤੇ ਇਫੈਕਟ ਹੋ ਰਿਹਾ ਹੈ ਅੱਖਾਂ ਨਹੀਂ ਖੁੱਲਦੇ ਅੰਨੀ ਤੇਜ਼ ਧੁੱਪ ਹੈ ਜੀ ਸਾਹੀਂ ਤਾਂ ਲੋਕ ਘਰੋਂ ਨਹੀਂ ਨਿਕਲਦੇ ਹੈਗੇ ਬਜ਼ਾਰ ਚ ਵੀ ਚਹਲ ਪਹਲ ਘੱਟ ਗਈ ਜੁਰਮ ਕੀ ਕਰਦੇ ਬਜ਼ਾਰ ਤੇ ਜੀ ਸ਼ਾਮ ਨੂੰ ਵੀ ਚਹਲ ਪਹਲ ਨਹੀਂ ਹੁੰਦੀ ਜੇ ਸੂਰਜ ਪੰਨੋ ਬਾਦ ਗਰਮੀ ਦੇ ਪ੍ਰਕੋਪ ਕਰਨ ਲੋਕ ਨਿਕਲਦੇ ਨਹੀਂ ਜੀ ਬਾਹਰ ਹੁਣ ਘਰੇ ਏਸੀ ਲਾ ਕੇ ਬੈਠੇ ਰਹਿੰਦੇ ਨੇ ਗਰਮੀ ਦਾ ਪ੍ਰਕੋਪ ਤਾਂ ਨਾ ਵਧਦਾ ਜਾ ਰਿਹਾ ਕਿ ਇਸ ਤਰ੍ਹਾਂ ਅਲੱਗ ਜਿਸ ਤਰ੍ਹਾਂ ਕੇ ਉਫਰੋ ਅੱਗੇ ਪੈ ਰਹੀ ਹੋਵੇ ਇਹਨਾਂ ਟੈਂਪਰੇਚਰ ਵੱਧ ਜਾਣਾ ਮੈਨੂੰ ਲੱਗਦਾ ਹੈ ਕਿ ਆਮ ਬੰਦਿਆਂ ਲਈ ਤਾਂ ਬਹੁਤ ਮੁਸ਼ਕਲਾਂ ਖੜੀਆਂ ਕਰ ਰਿਹਾ ਹੈ ਦੁਕਾਨਦਾਰਾਂ ਵਾਸਤੇ ਬਹੁਤ ਮੁਸ਼ਕਲਾਂ ਨੇ ਕੋਈ ਕੋਈ ਗਾਗ ਨਜ਼ਰ ਨਹੀਂ ਆਉਂਦਾ ਸ਼ਾਮ ਹੋਣ ਤੋਂ ਬਾਅਦ ਵੀ ਕੋਈ ਕਾਗਨੇ ਚੰਨੀ ਆਂਦਾ ਅੱਜ ਦਾ ਟੈਂਪਰੇਚਰ ਕੋਈ ਵੀ ਪੰਜਾਬ ਦਾ ਅੰਦਰ ਸ਼ਹਿਰੀ ਜੋ 40 ਤੋਂ ਘੱਟ ਹੋਵੇ ਸਭ 40 ਦੇ ਉੱਪਰ ਚੱਲ ਰਹੇ ਨੇ ਜਿਸ ਤਰ੍ਹਾਂ ਅੱਜ ਦੀ ਕਹਿੰਦੇ ਨੇ ਇੱਕ ਕਹਿਰ ਦੀ ਉਹ ਗਰਮੀ ਪੈ ਰਹੀ ਹੈ ਉਹ ਵਾਲਾ ਹਾਲ ਹੋਇਆ ਪਿਆ ਜਿਹਦੇ ਨਾਲ ਫਸਲਾਂ ਦਾ ਲੋਕਾਂ ਦਾ ਪੰਛੀਆਂ ਦਾ ਬਹੁਤ ਮਾੜਾ ਹਾਲ ਹੈ ਤੇ ਪਤਾ ਨਹੀਂ ਪ੍ਰਮਾਤਮਾ ਨੂੰ ਕੀ ਮਨਜ਼ੂਰ ਹੈ ਕਿ ਇੰਨੀ ਗਰਮੀ ਚੋਂ ਲੋਕ ਇਸ ਤਰ੍ਹਾਂ ਆਪਣੇ ਆਪ ਨੂੰ ਬਚਾਣਗੇ ਆ ਲੋਕ ਬਹੁਤ ਜਮਹਰ ਨੇ ਕਾਰਨ ਕੀ ਹੈ ਕਿ ਮੇਰੇ ਸਾਹਮਣੇ ਵਾਲਾ ਸੀ ਦੇਖਦੇ ਇਹਨੇ ਲੋਕਾਂ ਨੇ ਏਸੀ ਲਵਾ ਰਹੇ ਹਨ ਉਹਨਾਂ ਜਿਹੜੀ ਗਰਮੈਸ਼ਨ ਨਿਕਲ ਰਹੀ ਹੈ ਕੋ ਟੈਂਪਰੇਚਰ ਤੇ ਵਾਤਾਵਰਣ ਤੇ ਬਹੁਤ ਵਾਸਰ ਪਾ ਰਹੀ ਹੈ ਤਰਕਤਾ ਦੀ ਪਹਿਲੇ ਹੀ ਕਮੀ ਹੈ ਲੋਕ ਕਿ ਤਰਕਤਾ ਪਹਿਲੇ ਹੀ ਵੱਡੀ ਜਾਂਦੇ ਨੇ ਕੁਝ ਪਰਮਾਤਮਾ ਨੇ ਪਿੱਛੇ ਨਹਿਰੇ ਚਲਾ ਕੇ ਕੋਈ ਬੇਗ ਦਿੱਤੇ ਉਸ ਤੋਂ ਲੱਗਦਾ ਹੈ ਕਿ ਕੁਝ ਪਰਮਾਤਮਾ ਦੀ ਕਰੋਪੀ ਤੇ ਲੋਕਾਂ ਵੱਲੋਂ ਵੀ ਇਧਰ ਵੱਲ ਨਾ ਧਿਆਨ ਦੇਣਾ ਸਭ ਤੋਂ ਵੱਡਾ ਗਰਮੀ ਦਾ ਕਾਰਨ ਬਣ ਰਿਹਾ ਹੈ ਤੇ ਜੇ ਦੇਖੋ ਜੀ ਇਸ ਵਾਰ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ 43 ਡਿਗਰੀ ਟੈਂਪਰੇਚਰ ਇਸ ਵੇਲੇ ਸ਼ੋ ਹੋ ਰਹੇ ਤੁਸੀਂ ਇਹ ਲਾ ਕੇ ਚੱਲੋ ਵੀ ਜੂਨ ਦਾ ਜਿਹੜਾ ਮਹੀਨਾ ਇਹ ਪੂਰਾ ਜ਼ਿਆਦਾ ਗਰਮੀ ਵਾਲਾ ਹੋਏਗਾ ਇਹ ਪਿਛਲੇ ਮਹੀਨੇ ਚਲੋ ਬਰਸਾਤਾਂ ਕਰਕੇ ਥੋੜਾ ਰਹਿਤ ਮਿਲੀ ਹੈ। ਪੁਰਾਣ ਵਾਲੇ ਸਮੇਂ ਚ ਲੱਗ ਰਿਹਾ ਹੈ ਜੁਲਾਈ ਗਸ ਤੋਂ ਜੇ ਟੈਂਪਰੇਚਰ ਹੋਰ ਵਧਣ ਦੀ ਸੰਭਾਵਨਾ ਲੱਗ ਰਹੀ ਹੈ। ਆਉਣ ਜਾਣ ਵਿੱਚ ਬਹੁਤ ਮੁਸ਼ਕਿਲ ਹੋ ਰਹੀ ਹੈ ਜੀ ਮੈਂ ਪਰਸੋਂ ਹੀ ਐਤੋਂਰ ਮੈਂ ਜਾ ਕੇ ਆਇਆ ਹਾਂ ਚੰਡੀਗੜ੍ਹ ਤੇ ਜਿਹੜੀ ਏਸੀ ਦੀ ਹਵਾ ਵੀ ਸਾਨੂੰ ਬਿਲਕੁਲ ਵੀ ਨਹੀਂ ਮਤਲਬ ਲੱਗੀ। ਹੀਟ ਵੇਵ ਵੀ ਇੰਨੀ ਜ਼ਿਆਦਾ ਹੈਗੀ ਹੈ। ਕਾਰ ਦਾ ਏਸੀ ਵੀ ਬਿਲਕੁਲ ਇਫੈਕਟਿਵ ਨਹੀਂ ਹੋ ਰਿਹਾ। ਮੇਨ ਕਾਰਮੇ ਕੀ ਮੰਨ ਰਹੀ ਨਹੀਂ ਕਰਦੀ ਜਿਹੜਾ ਜਿਹੜਾ ਬਦਲ ਨਹੀਂ ਜਾ ਰਿਹਾ। ਇਹ ਜਿਹੜੀ ਦੇਖੋ ਆਪਣਾ ਪੇੜ-ਪੌਦੇ ਕੱਟੇ ਜਾ ਰਹੇ ਨੇ। ਸੜਕਾਂ ਚੌੜੀਆਂ ਹੋਣ ਕਰਕੇ ਉਸ ਵਕਤ ਪੇੜ-ਬੋਧੇ ਲਗਾਉਣੇ ਨਹੀਂ ਸਰਕਾਰਾਂ ਨੇ ਜੇ ਸਰਕਾਰ ਪੇੜ-ਬੋਧੇ ਲਗਾਉਣ ਤੇ ਆਪਣਾ ਜ਼ਿਆਦਾ ਜ਼ੋਰ ਦੇਵੇ ਤਾਂ ਹੋ ਸਕਦਾ ਵੀ ਇਹ ਜਿਹੜੀ ਆਪਣੀ ਹੀਟ ਬ੍ਰੇਵ ਹੈਗੀ ਆ ਆਪਣਾ ਬਹੁਤ ਫਰਕ ਪੈ ਸਕਦਾ ਇਹਦੇ ਨਾਲ ਕੱਲ ਦਾ ਜਿਹੜਾ ਟੈਂਪਰੇਚਰ 47 ਡਿਗਰੀ ਟੈਂਪਰੇਚਰ ਦਾ ਇਹ ਇਹ ਸਰਕਾਰ ਨੂੰ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਜਿਵੇਂ ਲਗਾਤਾਰ ਦਰੱਖਤ ਕੱਟੀ ਜਾ ਰਹੀ ਹੈ ਸਰਕਾਰ ਤੇ ਬੜਾ ਮਾੜਾ ਪ੍ਰਭਾਵ ਪੈ ਰਿਹਾ ਹੋ ਦੀ ਇਸ ਦਾ ਜਿਹੜੀ ਗਲੋਬਲ ਵਾਰਮਿੰਗ ਦਾ ਵਧ ਹੀ ਜਾ ਰਿਹਾ ਤੇ ਉਹਦੇ ਕਰਮ ਤੁਸੀਂ ਦੇਖੋ ਵੀ ਦਿਨ ਦੇ ਵਿੱਚ ਵਪਾਰ ਸਾਰੇ ਲੋਕਾਂ ਦੇ ਠੱਪ ਨੇ ਪੂਰੇ ਲੋਕ ਮੂਹਲ ਪੇਟੀ ਆ ਰਹੇ ਨੇ ਤੇ ਗਰਮੀ ਦਾ ਜਿਹੜਾ ਅਕ੍ਰੋਪਾ ਪੂਰਾ ਛਾਇਆ ਹੋਇਆ ਜਿਵੇਂ ਕੋਈ ਜਾ ਰਹੇ ਹੋ ਕਿ ਬੀਸਿੰਗ ਵੀ ਕੰਮ ਕਰਦੇ ਨਾਲੇ ਤੁਹਾਡੇ ਸਾਹਮਣੇ ਆ ਹੁਣ ਤੱਕ ਕੂਲਿੰਗ ਹੋ ਜਾਣੀ ਚਾਹੀਦੀ ਏਸੀ ਦੀ ਤੇ ਪੇਟੀਡੀਆਂ ਦੇ ਏਸੀ ਜਵਾਬ ਦੇਈ ਜਾ ਰਹੇ ਨੇ ਤੇ ਜਿਸ ਤਰੀਕੇ ਦਾ ਮਤਲਬ ਬੱਚਾ ਨੂੰ ਛੁੱਟੀਆਂ ਹੋਈਆਂ ਹੋਈਆਂ ਹੋਣੀਆਂ ਨੇ ਤੇ ਬੱਚਿਆਂ ਦਾ ਘਰੋਂ ਨਿਕਲਣਾ ਵੀ ਦੁਪਰ ਹੋ ਰਿਹਾ ਤੇ ਉਹਨਾਂ ਨੂੰ ਪਹਾੜੀ ਇਲਾਕੇ 'ਚ ਭੀੜ ਬਹੁਤ ਆ ਸਾਡੇ ਲੋਕ ਪਹਾੜੀ ਇਲਾਕੇ 'ਚ ਗਏ ਹੋਏ ਨੇ ਸਮਰ ਕੈਂਪ ਦੇ ਨਾਮ ਤੋਂ ਵੀ ਗਰਮੀ ਦੇਖਣ ਨੂੰ ਮਿਲਦੀ ਹੈ। ਉਹ ਤਾਂ ਕੀ ਐਥੇ ਕੁਝ ਨਹੀਂ। ਐਂ ਟਿਜ ਐਡਵਾਂਸ ਜਦੋਂ ਹੀ ਪੈਣ ਲੱਗੀ ਉਹ ਕਰਕੇ ਅੱਗੇ ਬਹੁਤ ਦਿੱਕਤ ਆਉ ਗਰਮੀ ਕਰ ਲਈ। ਇਸ ਕਰਕੇ ਕਹਿੰਦੇ ਜੂਸ ਦੀ ਵਿਕਰੀ ਠੀਕ ਹੈ ਜੀ। ਗਰਮੀ ਕਾਂ ਬਾਜ਼ਾਰੋਂ ਵਿੱਚੋਂ ਧੁੱਪ ਕਰਕੇ ਬਾਹਰ ਨਿਕਲਦਾ ਨੇ ਜੀ। ਜੋ ਆਂਦਾ ਆਂਦਾ ਜਾਂਦਾ ਉਹ ਗੰਨੇ ਦਾ ਜੂਸ ਆਸਤੀ ਕੇ ਚਲੇ ਜਾਂਦੇ ਨੇ।